ਅੱਛਾ। ਆਹ ਸੁਣੋ ਬਾਬਾ ਜੀ ਦੇ ਬਿਆਨ, ਜੰਗ ਬਾਰੇ ਦੱਸਣ ਲੱਗੇ ਨੇ। ਬਾਬਾ, ਜਦੋਂ ਤੁਸੀਂ 47 ਵੇਖਿਆ, ਮਾਹੌਲ ਕੀ ਹਾਲ ਸੀ, ਕਿਵੇਂ ਇਕੱਠੇ ਰਹਿੰਦੇ ਸੀ ਪਾਕਿਸਤਾਨ ਹਿੰਦੁਸਤਾਨ ਵਾਲੇ, ਕੀ ਹਿਸਾਬ ਹੁੰਦਾ ਜਦੋਂ ਪਾਕਿਸਤਾਨ ਹਿੰਦੁਸਤਾਨ ਨਹੀਂ ਬਣਿਆ ਸੀ?
ਸਾਡੇ ਪਿੰਡ ਬੁੱਲਾ ਰਾਏ ਵਿੱਚ ਕੰਮੀ ਹੈਗੇ ਸੀ ਮੁਸਲਮਾਨ।
ਅੱਛਾ ਜੀ। ਠੀਕ ਹੈ।
ਤੇ ਸਾਡਾ ਲੈਣ ਦੇਣ ਪੂਰਾ ਸੀ, ਵਰਤਨ ਸੀ, ਉਹਨਾਂ ਨਾਲ ਕੋਈ ਦੁੱਖ ਰੰਜ ਨਹੀਂ।
ਠੀਕ, ਭਾਵੇਂ ਮੁਸਲਮਾਨ ਕੋਈ ਹਿੰਦੂ ਸਿੱਖ, ਕੋਈ ਉਹੋ ਜਿਹੀ ਗੱਲ ਹੀ ਨਹੀਂ ਸੀ, ਹੈਂ?
ਪਿਆਰ ਇੱਕ ਦੂਜੇ ਨਾਲ ਬੜੇ ਕਰਦੇ ਸੀ।
ਅੱਛਾ, ਅੱਛਾ।
ਤੇ ਜਿਹੜਾ ਜੰਗ ਲੱਗਾ ਸੀ ਨਾ 71 ਵਿੱਚ, ਹਾਂ ਜੀ, ਜਾਂ 65 ਵਿੱਚ, ਉਹਦੇ ਵਿੱਚ ਜਨਤਾ ਨੂੰ ਕੁਛ ਵੀ ਨਹੀਂ ਆਖਿਆ ਗਿਆ।
ਠੀਕ। ਅੱਛਾ, ਅੱਛਾ।
ਜਨਤਾ ਦਾ ਕੋਈ ਬੰਦਾ ਨਹੀਂ ਮਰਿਆ, ਕੋਈ ਨਹੀਂ, ਫੌਜ ਆਪਸ ਵਿੱਚ ਹੀ ਲੜਦੀ ਰਹੀ ਹੈ।
ਅੱਛਾ, ਅੱਛਾ।
ਇਹ ਆਪਣੇ ਭਾਰਤ ਨੇ ਇਨ੍ਹਾਂ ਦਾ ਇਲਾਕਾ ਬੜਾ ਕਾਬੂ ਕਰ ਲਿਆ ਸੀ।
ਹਾਂ ਜੀ, ਅੱਛਾ।
ਤੇ ਉਹ ਮਿਲਟਰੀਆਂ ਸਰਕਾਰਾਂ ਦੀ ਉਰੋਂ ਪਰੋਂ ਮਰੀਆਂ।
ਹਾਂ ਜੀ।
ਤੇ ਉਹ ਜਿਹੜਾ ਇਲਾਕੇ ਲਏ ਸੀ, ਉਹਨਾਂ ਫਿਰ ਵਾਪਸ ਦੇ ਦਿੱਤੇ।
ਅੱਛਾ।
ਇਹਨਾਂ ਦਾ ਇਲਾਕਾ ਬੜਾ ਮੱਲ ਲਿਆ ਸੀ।
ਪਾਕਿਸਤਾਨ ਦਾ।
ਬਾਰਡਰ ਤੇ, ਅੱਛਾ, ਮੁਸਲਮਾਨਾਂ ਦਾ।
ਠੀਕ ਹੈ।
ਉਹ ਫਿਰ ਯਾਨੀ ਕਿ ਜਿਹੜੇ ਲੜਨ ਵਾਲੇ ਸੀ ਫੌਜੀ, ਉਹ ਤਾਂ ਵਿੱਚ ਲੜ ਲੜ ਤੇ ਮਰਦੇ ਰਹੇ।
ਹਾਂ ਜੀ। ਅੱਛਾ ਜੀ।
ਤੇ ਸਰਕਾਰ ਨੇ ਉਹ ਰਕਬਾ ਫਿਰ ਹੀ ਉਹਨਾਂ ਨੂੰ ਦੇ ਦਿੱਤਾ।
ਲਓ ਜੀ।
ਜਿਹੜਾ ਜਿੱਤਿਆ ਸੀ।
ਅੱਛਾ, ਯਾਨੀ ਫੌਜ ਮਰਵਾਈ ਤੇ ਰਕਬਾ ਫਿਰ ਵੀ ਮੋੜਤਾ ਹੈ।
ਸਾਰਾ ਕੁਝ ਕੀਤਾ।
ਅੱਛਾ।
ਤੇ ਆਪ ਵਿੱਚ ਫਿਰ ਰਾਜ਼ੀਨਾਮਾ ਕਰ ਲਿਆ।
ਲਓ ਜੀ, ਅੱਛਾ।
ਤੇ ਅੱਛਾ। ਹੁਣ ਵੀ ਕਾਰ ਉਹੀ ਚੱਲੀ ਖੜੀ ਏ। ਅੱਛਾ। ਜਿਹੜੇ ਮਰ ਗਏ, ਉਹਨਾਂ ਦਾ ਕੌਣ ਏ?
ਹਾਂ, ਹਾਂ।
ਤੇ ਜਿਹੜੇ ਬੈਠੇ ਨੇ, ਅੱਛਾ, ਉਹ ਆਪਦਾ ਰਾਜ਼ੀਨਾਮਾ ਕਰ ਤੇ ਮੁੜ ਉਵੇਂ ਦੇ ਉਵੇਂ।
ਅੱਛਾ।
ਵੈਸੇ ਪਹਿਲੋਂ ਹੀ ਨਾ ਜੰਗ ਲਾਉਣ ਤੱਕੀ ਏ।
ਹਾਂ, ਹਾਂ।
ਪਹਿਲਾਂ ਖਰਾਬ ਕਰ ਕੇ, ਤੇ ਫਿਰ ਕਰਨਾ, ਤੇ ਜਿਹੜੇ ਮਰ ਗਏ ਉਹ ਤਾਂ ਵਿਚਾਰੇ ਮਰ ਹੀ ਗਏ।
ਹਾਂ ਜੀ, ਹਾਂ ਜੀ। ਹਾਂ, ਨਹੀਂ ਬਾਬਾ, ਭਾਰਤ ਜੰਗ ਲਾ ਕੇ ਖੁਸ਼ ਨਹੀਂ ਹੈਗਾ। ਭਾਰਤ ਨੇ ਤਾਂ ਉਹ ਜਿਹੜੇ ਅੱਤਵਾਦੀ ਆਪਣੇ ਆਏ ਸੀ ਨਾ ਭਾਰਤ ਵਿੱਚ, ਪਹਿਲਗਾਮ ਨੂੰ ਕਹਿੰਦੇ ਨੇ, ਸ਼ਹਿਰ ਦਾ ਨਾਂ ਹੈ।
ਹਾਂ, ਹਾਂ। ਹਾਂ।
ਉੱਥੇ ਮਾਰ ਗਏ ਸੀ 26 ਲੋਕਾਂ ਨੂੰ।
ਠੀਕ ਹੈ।
ਤੇ ਉਹਦੇ ਕਰਕੇ ਭਾਰਤ ਤਾਂ ਅੱਤਵਾਦੀ ਨੂੰ ਮਾਰਦਾ ਪਿਆ, ਨਾ ਕਿ ਕੋਈ ਜੰਗ ਲਾਉਂਦਾ ਪਿਆ। ਪਰ ਪਾਕਿਸਤਾਨ ਅੱਗੋਂ ਜੰਗ ਸ਼ੁਰੂ ਕਰਨ ਦਾ ਐਲਾਨ ਉਹਨੇ ਕੀਤਾ ਹੈ।
ਬਾਬੂ ਜੀ, ਜਿਹੜੇ ਅੱਤਵਾਦੀ ਨੇ ਨਾ, ਇਹ ਇਹਨਾਂ ਦੀ ਫੌਜ ਏ।
ਹਾਂ ਜੀ। ਹਾਂ, ਠੀਕ,
ਸਰਕਾਰੀ ਫੌਜ ਏ, ਜਿਵੇਂ ਆਪਣੇ ਰੱਖਾ ਹੈ, ਆਰਮੀ ਹੋ ਗਈ, ਡੋਗਰਾ ਫੌਜ ਹੋ ਗਈ, ਵਗੈਰਾ, ਗੋਰਖਾ ਹੋ ਗਿਆ, ਠੀਕ।
ਹਾਂ ਜੀ, ਹਾਂ ਜੀ। ਅੱਛਾ, ਅੱਛਾ।
ਆਪਣੀਆਂ ਚਲਦੀਆਂ ਨੇ।
ਹਾਂ ਜੀ।
ਉਹਨਾਂ ਦੀ ਵੀ ਇੱਕ ਕਿਸਮ ਦੀ ਉਹ ਫੌਜ ਏ।
ਅੱਛਾ।
ਅੱਤਵਾਦੀ ਤਾਂ ਨਾਂ ਰੱਖਾ ਵਾ।
ਅੱਛਾ।
ਇਨ੍ਹਾਂ ਦੀ ਫੌਜ ਏ।
ਠੀਕ ਹੈ, ਸਰਕਾਰ ਦੇ ਅੰਡਰ ਚੱਲਦੇ ਨੇ, ਜਿਵੇਂ ਸਰਕਾਰ ਅੱਛਾ।
ਚਲਦੇ ਨੇ। ਸਾਰਾ ਕੁਝ ਤਨਖਾਹਾਂ ਲੈਂਦੇ ਨੇ, ਸਾਰਾ ਕੁਝ ਕਰਦੇ ਨੇ।
ਵਾਹ ਜੀ ਵਾਹ।
ਹਾਂ ਜੀ।
ਨਹੀਂ ਤੇ ਹੁਣ ਰਾਜ ਜਿਵੇਂ ਹੁਣ ਹੈਗਾ ਤੇ ਜਦੋਂ ਅੰਗਰੇਜ਼ਾਂ ਰਾਜ ਤੁਸੀਂ ਵੇਖਿਆ, ਉਦੋਂ ਕੀ ਮਾਹੌਲ ਸੀ? ਕਿ ਜਿਹੜਾ ਸਕੂਲ ਬੱਚਾ ਨਹੀਂ ਜਾਂਦਾ, ਕੀ ਉਹ ਪਰਚਾ ਹੋ ਜਾਂਦਾ ਸੀ, ਉਹਦੇ ਰਿਪੋਰਟ ਹੋ ਜਾਂਦੀ ਸੀ ਕਹਿੰਦੇ?
ਉਹ ਤਾਂ ਨਾ ਅੱਵਲ ਪਹਿਲਾਂ ਸਾਡੇ ਪਿੰਡ ਵਿੱਚ ਪ੍ਰਾਇਮਰੀ ਸਕੂਲ ਚੌਂ ਦਾ ਸੀ।
ਇਹ ਪਿੰਡ ਬੁੱਲਾ ਰਾਏ ਵਿੱਚ?
ਇਹਦੇ ਵਿੱਚ ਜਿਹੜਾ ਪੜ੍ਹਨ ਨਹੀਂ ਨਾ ਜਾਂਦਾ ਸੀ, ਉਹਨੂੰ ਸਾਹੀਵਾਲ ਰਿਪੋਰਟ ਕਰ ਦਿੰਦੇ ਆ।
ਹਾਂ ਜੀ। ਅੱਛਾ ਜੀ।
ਉੱਥੇ ਉਹਨੂੰ ਰੱਖਣਾ ਹੈ, ਉਹਨੂੰ ਸਿਖਲਾਈ ਦੇਣੀ ਹੈ, ਕੱਪੜੇ ਉਣਨ ਦੀ, ਬੈਂਡ ਵਾਜਾ ਵਜਾਉਣ ਦੀ, ਅੱਛਾ, کنی ਅੱਛਾ। ਉੱਥੇ ਸਿਖਲਾਈ ਦੇਣੀ ਹੈ।
ਵੀ ਆਹ ਰੋਟੀ ਦਾ ਬਹਾਨਾ ਬਣਾ ਲਵੇ।
ਉਹ 10-10 ਸਾਲ ਪਿੱਛੋਂ ਆਉਂਦੇ ਸੀ।
ਅੱਛਾ ਜੀ।
ਤੇ ਜਿਹੜਾ ਇੱਥੇ ਨਹੀਂ ਪੜ੍ਹਦਾ ਸੀ ਨਾ, ਉਹਦੀ ਤਾਂ ਹਾਲਾਤ ਹੀ ਮਾੜੀ ਕਰਦੇ ਸੀ।
ਹਾਂ ਜੀ। ਅੱਛਾ ਜੀ।
ਤੇ ਉਦੋਂ ਪਿੱਛੇ ਫਿਰ ਸਾਡੇ ਪਿੰਡ ਨਾ, ਹਾਂ, ਇਹ ਪ੍ਰਾਇਮਰੀ ਰਿਹਾ ਹੈ।
ਅੱਛਾ।
ਵਧਿਆ ਨਹੀਂ, ਆਸੇ ਪਾਸੇ ਨੇੜੇ ਕੋਈ ਸਕੂਲ ਹੀ ਨਹੀਂ ਹੁੰਦਾ ਸੀ।
ਅੱਛਾ ਜੀ।
ਸਾਰੇ ਪਿੰਡ ਵਿਹਲੇ ਸੀ।
ਠੀਕ ਹੈ।
ਤੇ ਉਦੋਂ ਪਿੱਛੇ ਸਾਰੇ ਪਿੰਡ ਚੜ੍ਹ ਗਏ।
ਹਾਂਜੀ।
ਕੋਈ 10ਵੀਂ ਦਾ ਹੋ ਗਿਆ, ਕੋਈ 12ਵੀਂ, ਸਾਡਾ ਅਗਲੇ ਸਾਲ 8ਵੀਂ ਦਾ ਹੋਇਆ ਨਹੀਂ ਤੇ ਚੌਂ ਦਾ ਹੀ ਲਗਾ।
ਨਹੀਂ, ਕਿਉਂ ਨਹੀਂ ਹੋਇਆ ਇੰਨੇ ਸਾਲ? ਕੋਈ ਮੰਗ ਨਹੀਂ ਕੀਤੀ ਕਿ ਬੱਚੇ ਪੜ੍ਹਦੇ ਨਹੀਂ
ਮੰਗ ਵੀ ਕੀਤੀ, ਸਾਰਾ ਕੁਝ ਕੀਤਾ ਹੈ। ਅੱਛਾ। ਉਹ ਸਾਡੇ ਲੋਕਾਂ ਦੇ ਅਫਸਰ ਨਹੀਂ ਹੈਗੇ ਹੈ। ਅੱਛਾ। ਤੇ ਸੁਣਾਈ ਨਹੀਂ ਹੁੰਦੀ ਸੀ।
ਠੀਕ ਹੈ।
ਆਹ ਹੁਣ ਮੁੜ ਮੰਗੀ ਜਾਂਦੇ ਨੇ ਸਾਡੇ ਬੰਦੇ ਵੀ 10 ਦਾ ਕਰੋ ਚਾ। ਅੱਛਾ। ਨਹੀਂ ਕਰਦੇ।
ਠੀਕ ਹੈ।
ਆਪੇ ਵੀ ਲੱਗੇ ਫਿਰਨ, ਕਿੱਧਰ ਮਰਜ਼ੀ ਜਾਵਣ।
ਨਹੀਂ, ਜਿਵੇਂ ਉਦੋਂ ਬੱਚੇ ਸਕੂਲ ਨਹੀਂ ਜਾਂਦੇ ਸੀ ਤੇ ਸਰਕਾਰ ਨੂੰ, ਪੁਲਿਸ ਨੂੰ ਰਿਪੋਰਟ ਹੋ ਜਾਂਦੀ ਸੀ, ਫੜ ਕੇ ਲੈ ਜਾਂਦੇ। ਹੁਣ ਵੀ ਉਵੇਂ ਕਰਦੇ ਨੇ ਸਰਕਾਰ ਕਿ ਨਹੀਂ?
ਨਹੀਂ, ਹੁਣ ਤਾਂ ਆਂਹਦੇ ਨੇ ਵੀ ਪੜ੍ਹੋ ਤੇ ਭਾਵੇਂ ਨਾ ਪੜ੍ਹੋ, ਸਾਡੀ ਪਰ ਇਵੇਂ ਲੱਗੇ ਫਿਰੋ।
ਅੱਛਾ, ਅੱਛਾ। ਵੀ ਨਾ ਪੜ੍ਹਨਗੇ ਨਾ ਨੌਕਰੀਆਂ ਦੇਣੀਆਂ ਪੈਣਗੀਆਂ, ਹੈਂ?
ਹਾਂ, ਹਾਂ।
ਅੱਛਾ, ਅੱਛਾ।
ਉਹਦਾ ਨੇ ਬੜਾ ਹੀ ਕੀਤਾ, ਮੈਂ ਸਾਡੇ ਬੱਚੇ ਰਹਿ ਜਾਵਣ। ਹਾਂ, ਇਹ ਲੱਗ ਜਾਣ।
ਠੀਕ ਹੈ। ਇਹਦਾ ਮਤਲਬ ਅੰਗਰੇਜ਼ਾਂ ਸਰਕਾਰ ਚੰਗੀ ਸੀ ਵੀ ਪੜ੍ਹੋ, ਸਾਰਿਆਂ ਨੂੰ ਕਹਿੰਦੇ ਸੀ ਪੜ੍ਹੋ, ਕਿ ਅੰਗਰੇਜ਼ਾਂ ਨੂੰ ਕਹਿੰਦੇ ਸੀ ਪੜ੍ਹੋ?
ਨਹੀਂ, ਹਰ ਇੱਕ ਨੂੰ।
ਅੱਛਾ।
ਹਰ ਇੱਕ ਨੂੰ ਪੜ੍ਹਾਉਂਦੇ।
ਠੀਕ ਹੈ।
ਹਾਂ।
ਨਹੀਂ, ਪੜ੍ਹਾ ਕੇ ਕਹਿੰਦੇ ਵੀ ਤੁਹਾਨੂੰ ਨੌਕਰੀਆਂ ਦੇਵਾਂਗੇ, ਕੀ ਕਹਿੰਦੇ?
ਨੌਕਰੀਆਂ ਤੇ ਫੇਰ ਦੇਣੀਆਂ ਜੋ ਮਾੜਾ ਮੋਟਾ। ਅਸੀਂ ਹੁਣ ਆਪ ਚਾਰ ਚਾਰ ਪੜ੍ਹੇ ਸੀ।
ਅੱਛਾ।
ਨਾ, ਸਾਨੂੰ ਨੌਕਰੀਆਂ ਵਾਧੂ ਮਿਲਦੀਆਂ ਸੀ। ਅੱਛਾ। ਅਸੀਂ ਲੱਗੇ ਹੀ ਨਹੀਂ।
ਠੀਕ ਹੈ।
ਇੱਥੇ ਨਾ ਧੱਕੇ ਨਾਲ ਲਿਜਾਂਦੇ ਸੀ ਲੋਕ।
ਵੀ ਨੌਕਰੀ ਕਰੋ।
ਨੌਕਰੀ ਫੌਜ ਦੀ ਕਰੋ, ਜਿਹੜੀ ਮਰਜ਼ੀ ਕਰੋ। ਅੱਛਾ। ਸਾਡੇ ਬੰਦੇ ਜਾਂਦੇ ਹੀ ਨਹੀਂ ਸੀ, ਨੌਕਰੀ ਵਿੱਚ ਕੀ ਪਿਆ।
ਅੱਛਾ।
ਹਾਂ।
ਠੀਕ।
ਹਾਂ।
ਅੱਛਾ, ਅੱਛਾ। ਨਹੀਂ, ਹੁਣ ਮੰਨ ਲਓ ਜੰਗ ਲੱਗਦੀ ਏ, ਹਾਂ, ਤੇ ਕੀ ਮਾਹੌਲ ਹੋਵੇਗਾ ਵੀ ਬੰਬ ਚੱਲਣਗੇ, ਵੱਡੇ ਚੱਲਣਗੇ, ਕੀ ਚੱਲਣਾ ਚਾਹੀਦਾ, ਕਿ ਨਹੀਂ ਚੱਲਣਾ ਚਾਹੀਦਾ?
ਇਹ ਤਾਂ ਹੁਣ ਬਾਬਾ ਜੀ ਵੀ ਆਂਹਦੇ ਨੇ, ਅੱਛਾ, ਜਿਹੜੇ ਹਥਿਆਰ ਬਰੂਦ ਬਣਾ ਹੈ, ਇਹ ਕੋਈ ਖੈਰ ਦਾ ਤਾਂ ਨਹੀਂ ਬਣਾ, ਹਾਂ।
ਹਾਂਜੀ।
ਇਹ ਚੱਲਣ ਵਾਸਤੇ ਹੀ ਬਣਾ। ਅੱਛਾ। ਹਰ ਕੰਮ ਦੀ ਮਿਆਦ ਹੁੰਦੀ ਏ।
ਠੀਕ।
ਉਹਨੇ ਜਿਹੜੀ ਸ਼ੈ ਬਣੀ, ਉਹ ਖਤਮ ਹੋਣੀ ਏ, ਬੰਦਿਆਂ ਵੀ ਖਤਮ ਹੋਣਾ ਏ।
ਹਾਂ, ਉਹ ਤਾਂ
ਹਰ ਇੱਕ ਨੇ। ਅੱਛਾ। ਤੇ ਇਹ ਚੱਲਣੇ ਤੇ ਹੈਗੇ ਨੇ, ਇਹ ਪੱਕਾ ਪਤਾ ਨਹੀਂ ਹੁੰਦਾ ਵੀ ਚੱਲਣੇ ਕਦਾਂ।
ਹਾਂ। ਨਹੀਂ, ਜ਼ਰੂਰੀ ਨਹੀਂ ਬਾਬਾ, ਜਿਹੜੇ ਬਣੇ ਪਏ ਜ਼ਰੂਰੀ ਨਹੀਂ ਬਣਾ ਵੀ ਕਿਸੇ ਨੂੰ ਮਾਰ ਕੇ ਹੀ ਖਤਮ ਕਰਨੇ ਨੇ, ਉਂਝ ਵੀ ਖਤਮ ਕਰ ਸਕਦੇ ਨੇ।
ਹਾਂ, ਕਰ ਸਕਦੇ ਨੇ, ਪਰ ਉਹ ਤਾਂ ਫਿਰ ਕੁਦਰਤ ਦਾ ਕੰਮ ਹੈ ਨਾ।
ਅੱਛਾ।
ਜਿਹੜਾ ਕੁਝ ਕੁਦਰਤ ਕਰਨਾ, ਉਹੀ ਹੋਣਾ।
ਹਾਂ। ਨਹੀਂ ਵੀ ਜੰਗ ਹੁਣ ਨਹੀਂ ਲੱਗਣੀ ਚਾਹੀਦੀ।
ਹਾਂ, ਇਹ ਤਾਂ ਹਰ ਕੋਈ ਆਂਹਦਾ ਨਹੀਂ ਲੱਗਣੀ ਚਾਹੀਦੀ ਜੰਗ ਵਿੱਚ ਨੁਕਸਾਨ ਹੀ ਹੈ, ਫਾਇਦਾ ਥੋੜ੍ਹਾ।
ਆਹ ਜਿਹੜੇ ਮੁੰਡੇ ਮਾੜੇ ਆ, ਲੈ ਅਸੀਂ ਐਂ ਕਰਦੇ ਆਂ, ਸਾਡੇ ਬੰਬ ਬੰਨ੍ਹੋ, ਅਸੀਂ ਜਾਂਦੇ ਆਂ ਪਾਕਿਸਤਾਨ ਮਾਰਨ ਲੋਕਾਂ ਨੂੰ।
ਉਹ ਮੁੜ ਖੂਨ ਪੰਘਰਦਾ ਹੈ ਨਾ ਵੀ ਖਰੇ ਅਸੀਂ ਵੀ ਇਵੇਂ ਕਰ ਲਾਂ। ਅੱਛਾ। ਵੇਖਣ ਦਾ ਪਤਾ ਲੱਗਦਾ ਹੈ ਨਾ ਵੀ ਜੰਗ ਕੀ ਹੁੰਦਾ।
ਕੀ ਹੁੰਦੀ ਜੰਗ ਲੱਗ, ਫਿਰ ਵੇਖੋ ਜਿੱਥੇ ਹੋਏ ਨੇ, ਬੰਬਬਾਰੀ ਹੋਈ ਜਾਂ ਅਸਲਾ ਚੱਲਿਆ ਜਾਂ ਗੋਲੀ ਚੱਲੀ, ਉੱਥੇ ਕੀ ਹਾਲ ਹੋਇਆ ਲੋਕਾਂ ਦਾ, ਹੈਂ?
ਜਿਨ੍ਹਾਂ ਦਾ ਜੀ ਮਰ ਗਿਆ, ਉਹ ਅਜੇ ਰੋਈ ਜਾਂਦੇ।
ਅਜੇ ਰੋਈ ਜਾਂਦੇ, ਹਾਂ, ਹਾਂ, ਠੀਕ। ਅੱਛਾ, ਅੱਛਾ, ਚਲੋ, ਬੜੀ ਮਿਹਰਬਾਨੀ। ਤੇ 47 ਚ ਜਦੋਂ ਫਿਰ ਵੰਡ ਹੋਈ ਸੀ, ਉਦੋਂ ਤੁਸੀਂ ਕਿੱਡੇ ਹੋ ਗਏ ਸੀ?
ਉਦੋਂ ਮੈਂ ਚੌਥੀ ਵਿੱਚ ਪੜ੍ਹਦਾ ਸੀ, ਹਿਸਾਬ ਲਾ ਲੈ।
ਅੱਛਾ, ਵੀ 10-11 ਸਾਲ ਫਿਰ ਹੈਗਾ ਸੀ ਬਾਬਾ ਤੂੰ, ਹੈਂ?
ਇੰਨਾ ਹੈਗਾ ਸੀ।
ਅੱਛਾ, ਫਿਰ ਇੱਥੇ ਤੁਹਾਡੇ ਰਹਿੰਦੇ ਸੀ ਮੁਸਲਮਾਨ?
ਹੋਰ।
ਨਹੀਂ, اوہناں تسیں کٹیا ماریا جو؟
نہ، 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 اسیں آپ چھڈ کے آئے آں۔ دریا دی حد سی۔ اچھا۔ ایتھوں اسیں پار کر دتا، جاؤ بئی۔
نہیں، اوہ لوکی کہندے وی ٹریناں وچوں سواریاں بیبیاں تے۔
نہیں، اوہ ایتھے نہیں سی۔ اچھا۔ اوہ ایدھروں چلدے سی۔ جیہڑے رہندے سی نا لوک لاہور دے ضلعے وچ، اچھا۔ پتو دے ضلعے وچ، ہاں جی۔ اوہناں نال بری حالت اوہناں کیتی اے۔ اچھا۔ پہلاں اوہناں وعدہ کیتا سی سرکار ہاری نے، ہاں جی۔ بئی اینے دناں نوں جنگ لگنا اے تے تسیں چلے جاؤ۔
اچھا، پہلا اعلان ہو گیا سی، ہیں؟ اچھا۔
تے جیہڑے سمجھدار سی، ہاں۔ اوہناں گڈے بھر لئے، اوہناں دا کوئی نہ، اوہناں سارا جیا جنت لے آندا۔ اچھا۔ تے جیہڑے آہندے ایویں کجھ نہیں ہونا، ایہہ تاں ایویں گلاں نیں، اوہناں جی وی لوا تے آئے نیں تے سامان وی چھڈ کے آئے۔
اچھا، اچھا۔
تے 10، 12، 12 ہزار دا قافلہ ہوندا سی۔ اچھا۔ جے ٹردے نال دو دو فوجی ہوندے سی۔ ٹھیک۔ تاں اوہناں نوں ایدھر لیاندا نا کڈھ۔
اچھا، اچھا۔ ہاں۔ نہیں، جو جیہڑی وڈھ ٹک ہوندی سی، ہاں۔ تے اوہناں دے کی نال فوج نہیں ہوندی سی فیر؟
اوہ نا، اوہ گولیاں بمب تے ہیگے نہیں سی۔ اچھا، اچھا۔ ہتھیار ای چلدے سی۔ ٹھیک۔ کرپاناں، کہاڑیاں، گنڈاسے، اس طرح ای کردے۔
ہاں جی، 11-12 ہزار سنگت ہیگی تے اوس دو فوجی وچارے کی کر لین گے؟ کہ اوہناں اگلے پاسے ہوئے فوجی، تے اوہناں پچھوں وڈھ ٹک کر گئے ہیں۔ اچھا، اچھا، تاں کر کم وگڑیا سی۔ ہاں۔ ٹھیک۔ چلو ٹھیک اے، ایہہ بابا جی ہیگے نیں بولا رائے توں، تے بابا خوشحال سنگھ، تے ایہناں ویکھ 47 ویکھیا، 65، 71، 99، سارے جنگاں ویکھیاں نیں، تے اجے وی صحت، تورا پھیرا ضرور کردے نیں، کامیاب ودھیا۔ بابا، کھانا پینا کی توں مرغا مرغا یا میٹ اگے کھاندا رہیا، صحت کیویں ودھیا پئی تیری اجے؟
پہلاں تاں سارا کجھ کردے رہے۔ اچھا۔ 30-40 سال ہو گئے نام لئے نوں۔ اچھا۔ اوہ تاں آپاں ویشنو روٹی کھائی دا۔
اچھا۔ ہاں۔ ٹھیک۔ کدے بیمار شمار نہیں ہویا توں، ہیں؟
ہاں، اوہ تاں، ہاں، ماڑا موٹا تاں ہوندا ای۔
اچھا، اچھا۔ تے ایہہ بابا ایتھوں پاکستان کے نیڑے پے جاندا اے؟
ایتھوں بعد
جدوں تسیں مسلمان چھڈ کے آئے سی، کنے کلومیٹر تر گئے؟
اودوں نا دریا دا لیکا گندے آ۔ اچھا۔ جیہڑا دریا پار کر دتا، ہاں۔ اوہ پاکستان نوں گیا، اوہنوں کوئی نہیں چھیڑدا۔
اچھا، اچھا۔
تے جیہڑے اُراں رہ گئے، اوہ اپنے منے اوہناں نوں خطرہ ہوندا۔ ٹھیک۔ ہاں۔ جے اودوں ہندو ایدھر اوہناں ٹپا دتے۔ اچھا۔ ایدھر بس کجھ وی نہیں ہوندا۔
ٹھیک، اوہ تاں آپدا دیش گنیا کہ وی ایدھر آ گئے، دریا پار ہے، سمجھ آپدے گھرے آ گئے۔
نا وی اوہ جیہڑا انگریز سی نا جاون لگیا، ہاں جی۔ اوہ کرتوت آپدے توں نہیں ہٹیا نا۔ اچھا۔ اوہنوں پتہ لگ گیا جدوں بھگت سنگھ بمب چلائے نیں، ہاں۔ وی ہن لہندے نیں۔ ہاں۔ تے اوہ جاون لگا، اوہنے ونڈ کر دتی۔
ہاں جی۔
اک ضلع وادھو دے گیا پاکستان نوں۔
اچھا، اچھا۔
تے آپاں نوں گھٹ دے گیا وی اینے ضلعے ایہناں ہندوآں کول، اچھا۔ اینے مسلماناں کول۔
ٹھیک اے۔
اوہنے ونڈ کر دتی، ادھو ادھ کر گیا۔
ہاں، جیویں گرو نانک دے ہیگے نیں اپنے دھارمک ستھان، اوہ ویسے ایدھر چاہیدے سی آپاں نوں، بھارت نوں نا، نیڑے ای سی۔ ہاں۔ ہاں، اوہ ونڈ کانی ونڈ ہو گئی یعنی کہ، ہیں۔
اوہناں نقشہ بنا لیا نا۔
اچھا، اچھا۔ چلو ٹھیک اے، بڑی مہربانی بابا جی دی، جنہے ایڈا ودھیا اتہاس سنایا۔ ہاں، ہن تاں راہ سوامی بابا جی۔ ٹھیک اے جی۔